ਆ ਤੇਰੀ ਲੱਤ ਕਿੱਦਾਂ ਟੁੱਟ ਗਈ? ਲੱਤ 'ਚ ਗੱਡੀ ਚੜਾਤੀ।
ਅਸੀਂ ਕੋਈ ਮਾੜਾ ਚੰਗਾ ਨਹੀਂ ਕਿਸੇ ਨੂੰ ਕਹਿੰਦੇ, ਪਰ ਸਿਸਟਮ ਨੂੰ ਮਾੜਾ ਕਹਿਣਾ ਸਾਡਾ ਫਰਜ਼ ਆ ਜਿੱਥੇ ਸਿਸਟਮ ਮਾੜਾ। ਪ੍ਰੋਬਲਮ ਹੋਰ ਆਈ ਹੈ ਕੋਈ ਧੌਣ ਦੀ, ਉਹਦੇ ਕਰਕੇ ਪਿਆ ਸੀ ਇੱਥੇ। ਇੱਥੋਂ ਹਸਪਤਾਲ ਭੇਜਤਾ ਇਹਨਾਂ ਨੇ, ਹਸਪਤਾਲ ਵਾਲੇ ਵਾਪਸ ਇੱਥੇ ਲਾ ਗਏ, ਇੱਥੇ ਪਏ ਦੀ ਲੱਤ ਤੇ ਗੱਡੀ ਚੜ੍ਹ ਗਈ। ਬਾਪੂ ਗੁਲਾਬ ਸਿੰਘ, ਪਿੰਡ ਦਰੌਦੀ, ਜ਼ਿਲ੍ਹਾ ਜੀਂਦ, ਹਰਿਆਣਾ, ਲੁਧਿਆਣੇ ਸਬਜ਼ੀ ਮੰਡੀ ਦੇ ਵਿੱਚ ਇਹ ਬਾਪੂ ਪਿਆ। ਪਰ ਹੁਣ ਬਾਪੂ ਦੀ ਹਾਲਤ ਇੰਨੀ ਮਾੜੀ ਆ, ਬਾਪੂ ਨੂੰ ਹਸਪੀਟਲ 'ਚ ਐਡਮਿਟ ਹੋਣ ਦੀ ਲੋੜ ਆ।
ਛੱਡ ਦੇ ਬਾਬੇ ਤੂੰ, ਛੱਡ ਦੇ, ਫੜੀ ਵੀ ਹੈ। ਛੱਡ ਦੇ, ਕੋਈ ਗੱਲ ਨਹੀਂ, ਫੜੀ ਮੈਂ। ਹਾਂ, ਫੜ ਲੈ ਲਓ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚਿੰਤਾ ਨਾ ਕਰ ਤੂੰ।
ਬੱਚੇ ਕਿੰਨੇ ਤੇਰੇ?
ਦੋ ਬੱਚੇ।
ਕਿੰਨੇ?
ਦੋ ਹੈ।
ਕਿੱਥੇ ਆ ਉਹ?
ਉਹ ਸਿੱਧੇ ਹੈ।
ਹੈ,
ਕੰਮ ਨਹੀਂ ਕਰਦੇ।
ਪੁੱਛਦੇ ਨਹੀਂ? ਤੇ ਲੱਤ ਤੇ ਕੀ ਹੋਇਆ?
ਮੈਂ ਗੱਡੀ ਚਲੀ ਗਈ।
ਲੱਤ ਟੁੱਟ ਗਈ ਕਿਵੇਂ?
ਗੱਡੀ ਚੰਡੀਗੜ੍ਹ ਦਾ।
ਅੱਛਾ,
ਇੱਕ ਲੱਖ ਰੁਪਏ ਲੱਗਾ।
ਉਹ ਕਿਹਨੇ ਲਾਇਆ ਸੀ?
ਮੈਂ ਕਿਹੜਾ ਵੀ ਲੱਖ ਹੈ, ਉਹ ਛੋਟੇ ਬਣਾ।
ਹੂੰ ਹੈਂ,
ਉਹ ਚਾਬੀ ਪੱਥਰ ਦੀ।
ਟਰਾਲੀ ਪੱਠੇ ਨਹੀਂ ਵੱਢ ਲੈਣਾ ਦੋ ਘੰਟਿਆਂ 'ਚ?
ਉਹ ਕੰਮ ਕਰਨਾ। बीस में चौदह बीस में।
ਵੀਹ ਮੱਝਾਂ ਚੋ ਲੈਣਾ ਬਾਪੂ ਕਹਿੰਦਾ ਮੈਂ, ਤੇ ਟਰਾਲੀ ਪੱਠਿਆਂ ਦੀ ਵੱਢ ਲੈਣਾ ਕਹਿੰਦਾ ਮੈਂ ਦੋ ਘੰਟਿਆਂ 'ਚ। ਤੇ ਅੱਜ ਗੁਲਾਬ ਸਿੰਘ ਕੱਖੋਂ ਹੌਲਾ ਹੋਇਆ ਪਿਆ ਬਾਈ।
ਇਹ ਨਾ ਦੂਜਾ ਇੱਥੋਂ ਵੀ ਆ ਲੱਤ ਦੇ ਉੱਪਰੋਂ ਵੀ ਨਾ ਕੋਈ ਗੱਡੀ ਕੱਢ ਕੇ ਲੈ ਗਿਆ, ਪਤਾ ਨਹੀਂ ਲੱਗਾ ਵੀ ਲੰਮਾ ਪਿਆ ਸੀ ਇਹ ਗੱਡੀ ਲੱਤ ਦੇ ਉੱਪਰੋਂ ਵੀ ਇਹਦੀ।
ਆ ਬਜ਼ੁਰਗ ਨੇ ਭਾਈ ਸਾਡੇ ਲੁਧਿਆਣਾ ਮੰਡੀ ਦੇ ਵਿੱਚ, ਇਹਨਾਂ ਦਾ ਕੋਈ ਵਾਲੀ ਵਾਰਿਸ ਨਹੀਂ ਹੈਗਾ ਤੇ ਬਿਮਾਰ ਨੇ, ਤੜਫ ਰਹੇ ਨੇ, ਕੁਝ ਦੱਸ ਨਹੀਂ ਰਹੇ ਆ।
ਇੱਥੇ ਬਾਈ ਜੀ ਇਹ ਸਬਜ਼ੀ ਮੰਡੀ ਲੁਧਿਆਣਾ ਦੇ ਵਿੱਚ ਪਏ ਨੇ ਬਾਬਾ ਜੀ। ਬਾਬਾ ਜੀ ਦੱਸੋ ਮਾੜਾ ਜਿਹਾ।
ਮੇਰੇ ਮੇਰਾ ਪਰਿਵਾਰ ਦੋ ਮੁੰਡੇ ਪਾਗਲ।
ਠੀਕ।
ਇਹ ਮੇਰੀ ਜਨਾਨੀ ਆਂਦੀ।
ਲੱਤ ਹੁਣ ਬਾਬਾ ਕਿੱਧਰ? ਲੱਤ ਵੀ ਜੀ ਟੁੱਟੀ ਹੋਈ ਹੈ, ਬੰਨਤੀ ਸੀ। ਇੱਕ ਮਿੰਟ ਰੁਕ ਜਾ, ਰੁਕ ਜਾ।
ਅੰਦਰ ਦੋਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਧੰਨਵਾਦ ਬਾਈ ਤੁਹਾਡਾ, ਤੁਸੀਂ ਸਾਨੂੰ ਫੋਨ ਕਰਕੇ ਦੱਸਿਆ, ਸ਼ੁਕਰੀਆ। ਬਾਪੂ ਸਤਿ ਸ੍ਰੀ ਅਕਾਲ, ਕੀ ਨਾਂ ਤੇਰਾ? ਹੈ ਗੁਲਾਬ ਸਿੰਘ। ਬਾਪੂ ਗੁਲਾਬ ਸਿੰਘ, ਪਿੰਡ ਕਿਹੜਾ ਤੇਰਾ? ਹੈ ਹਰਿਆਣਾ, ਠੀਕ ਆ। ਤੇ ਪਿਤਾ ਜੀ ਦਾ ਕੀ ਨਾਂ ਸੀ? ਹੈ ਮੋਹਨ ਲਾਲ, ਠੀਕ ਆ। ਬੱਚੇ ਕਿੰਨੇ ਤੇਰੇ?
ਦੋ ਬੱਚੇ।
ਕਿੰਨੇ?
ਦੋ ਹੈ, ਉਹ ਉਧਰ ਸਿੱਧੇ ਹੈ, ਕੰਮ ਪੂਰੀ ਕਰਦੇ ਹੈ।
ਕਿੱਥੇ ਆ ਉਹ? ਹੈਂ? ਪੁੱਛਦੇ ਨਹੀਂ?
ਸਿੱਧਾ ਪਾਗਲ ਹੈ।
ਸਿੱਧੇ ਆ? ਅੱਛਾ, ਦਿਮਾਗ ਹੈ ਨਹੀਂ ਉਹਨਾਂ ਦਾ।
ਅੱਜ ਜਾਂਦੇ ਵੇ
ਜਨਾਨੀ ਵੀ ਮਰ ਗਈ?
ਆਂਦੀ ਆਂਦੀ
ਅੰਨੀ ਆ। ਉਹ ਕਿੱਥੇ ਰਹਿੰਦੇ ਆ?
ਉਹ ਕਰ
ਕਿੱਥੇ?
ਕਰਾ ਰਹਿਣਾ
ਨਹੀਂ, ਹਰਿਆਣਾ ਤਾਂ ਬਹੁਤ ਵੱਡਾ ਜ਼ਿਲ੍ਹਾ। ਕਿਹੜਾ ਜ਼ਿਲ੍ਹਾ?
ਤੀਨ
ਜੀਂਦ। ਪਿੰਡ?
ਪਿੰਡ ਤਰੋਤੀ।
ਦਰੌਦੀ। ਦਰੌਦੀ ਪਿੰਡ ਰਹਿੰਦੇ ਆ। ਦਰੌਦੀ ਤੇਰੇ ਸਹੁਰੇ ਆ, ਤੇਰੇ ਤੇਰਾ ਪਿੰਡ ਆ? ਪਿੰਡ ਆ ਤੇਰਾ? ਤੇਰੇ ਘਰ ਹੀ ਰਹਿੰਦੇ ਆ?
ਅਗਰ ਜਿਹੜੇ ਗੱਲ ਆਪਣੇ ਘਰ ਵਿੱਚ
ਕਿੱਥੇ ਰਹਿੰਦੇ, ਕਿਰਾਏ ਤੇ?
ਕਿਰਾਏ ਤੇ।
ਅੱਛਾ, ਤੇ ਭੈਣ ਭਰਾ ਤੇਰੇ?
ਬਾਈ ਬਾਤ।
ਹੁਣ ਪਿੰਡ ਹੋਰ ਕੌਣ ਰਹਿੰਦਾ?
ਉਹ ਆਪਣੇ ਕਿਸੇ ਉਹ ਕਿਸੇ ਰਿਸ਼ਤੇ ਪਿੰਡ ਤੋਂ ਬਹੁਤ ਦੂਰ ਹੈ, ਉਹ ਕਿਸੇ
ਅੱਛਾ, ਦਰੌਦੀ ਤੇਰਾ ਜੱਦੀ ਪਿੰਡ ਆ ਦਰੌਦੀ, ਜੀਂਦ ਜ਼ਿਲ੍ਹਾ। ਦਰੌਦੀ ਵਾਲੇ ਸਰਪੰਚ ਦਾ ਕੀ ਨਾਂ
ਇਹ ਤੋਂ ਬੇੜੀ ਕਰੇ।
ਹੈ?
ਛੱਡ ਛੱਡ ਦਾ ਛੱਡੂ।
ਛੱਜੂ
ਤੇਰਾ।
ਧੀਰਾ। ਤੇ ਤੂੰ ਬਾਪੂ ਇਦਾਂ ਦੇ ਹਾਲਾਤ ਕੀ ਹੋ ਗਏ ਤੈਨੂੰ? ਕੀ ਹੋ ਗਿਆ ਸੀ?
ਯਾਦ ਨਹੀਂ ਦਿਹਾੜੀ ਕਰਾਂ ਦਿਹਾੜੀ।
ਹੈਂ? ਦਿਹਾੜੀ ਕਰਦਾ? ਕਾਹਦੀ ਦਿਹਾੜੀ ਕਰਦਾ?
ਉਹਨੂੰ ਤਾਈ ਦੇ ਵੀ ਦੇਖੀ।
ਅੱਛਾ, ਜੋ ਮਰਜੀ।
ਅੱਛਾ, ਕਣਕ ਕੁੱਟਣ ਵਿੱਚ ਕਣਕ
ਅੱਛਾ,
ਉਹ ਜਿੰਨਾ ਜ਼ਿਆਦਾ ਹੈ, ਖਾਏਂਗੇ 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 ਲੜ ਬੈਠੀ ਫਿਰ ਖਾਈ ਦਵਾਈ ਖਾਈ ਤਾਂ ਉਧਰ ਪੀਂਦੇ ਉਹ ਬੰਦੇ ਵੀ ਬੜੀ ਦਾਰੂ ਪੀਂਦੀ।
ਹੂੰ ਤੂੰ ਪੀ ਲਈ ਦਾਰੂ?
ਨਹੀਂ ਨਹੀਂ, ਉਧਰ ਆ ਦੁੱਖ ਲੱਗੀ, ਦੁੱਖ ਲੱਗੀ।
ਜਦੋਂ ਦੁਖਣ ਲੱਗ ਗਈ ਫਿਰ ਦਾਰੂ ਪੀਣ ਲੱਗ ਗਿਆ?
ਨਹੀਂ ਇਹ ਪੀਸ
ਇੱਕ ਵਾਰੀ ਹੋਈ, ਫਿਰ ਕੀ ਹੋਇਆ?
ਦੁੱਖ ਲੱਗੀ ਸੀ, ਦੁੱਖ ਲੱਗੀ।
ਹਾਂ, ਹੁਣ ਕੀ ਹੋਇਆ?
ਇਹ ਦੇ ਦੇਖੀ।
ਗਰਦਨ 'ਚ ਕੋਈ ਪ੍ਰੋਬਲਮ ਆਈ।
ਅੱਛਾ, ਤੇ ਲੱਤ ਤੇ ਕੀ ਹੋਇਆ?
ਤੇ ਕੱਲ ਕੱਲ ਕੋਈ ਗੱਡੀ ਚੜਾ ਗਿਆ ਪਰਸੋਂ, ਇਹ
ਨਾ ਗੱਡੀ ਚਲੀ ਗਈ,
ਲੱਤ ਟੁੱਟ ਗਈ? ਕਿਵੇਂ?
ਗੱਡੀ ਟੁੱਟ ਗਈ।
ਗੱਡੀ ਚੜਾ ਗਿਆ।
ਗੱਡੀ ਵੱਜੀ?
ਨਹੀਂ।
ਇੱਥੇ ਪਿਆ ਸੀਗਾ ਜੀ ਉਦਾਂ ਹੀ ਇਹ, ਤੇ ਕੋਈ ਇੱਥੇ ਪੈਰ ਹੀ ਚੜਾ
ਅੱਛਾ, ਇੱਥੇ ਪੈਰ ਹੀ ਚੜਾ ਗਿਆ।
ਵੀਰੇ ਨਾ ਉੱਥੇ ਪਿਆ ਹੋਇਆ ਸੀ ਗੱਡੀਆਂ ਦੇ ਵਿੱਚ।
ਗਿਆ। ਇਹ ਤਾਂ ਕੱਲ ਅਸੀਂ ਇਹਦੇ
ਹਾਂ,
ਉਸ ਦਿਨ ਰਾਤ ਨੂੰ ਕੋਈ ਆਇਆ ਇਹਦੇ ਉੱਪਰ ਨਾ, ਇੱਥੇ ਲੱਤ ਤੇ ਜਾਣੀ ਕਿ ਗੱਡੀ ਚੜਾ ਗਿਆ ਕੋਈ, ਛੋਟੀ ਸੀਗੀ ਉਹ।
ਪੱਟੀ ਪੁੱਟੀ ਕੀਤੀ,
ਜਦੋਂ ਤੱਕ ਅਸੀਂ ਆਏ ਉਦੋਂ ਤੱਕ ਉਹ ਚਲਾ ਗਿਆ ਹੋਇਆ ਸੀ। ਫਿਰ ਬਾਪੂ ਨੇ ਦੱਸਿਆ, ਫਿਰ ਅਸੀਂ ਇਦਾਂ ਕੀਤਾ ਭਾਈ ਉਹਨਾਂ ਨਾਲ ਸਾਰਿਆਂ ਨਾਲ ਕਰਕੇ ਤੇ ਉਹ ਲੱਤ ਟੁੱਟ ਗਈ ਵੀਰੇ।
ਅਸੀਂ ਕੱਲ ਇਹਦੀ ਮਾਲਿਸ਼ ਮੂਲਸ਼ ਕਰਕੇ ਥੋੜੀ ਜਿਹੀ ਪੱਟੀ ਕਰਕੇ ਇਹਨੂੰ, ਇਹ ਤੋਂ ਲੱਤ ਹਿੱਲਦੀ ਵੀ ਨਹੀਂ ਸੀ।
ਉਹ ਕੱਲ ਸਹੀ ਸੀਗੀ ਜਿੱਦਾਂ।
ਇਹ ਫੇਰ ਇਹਨੇ ਹੁਣ ਵਿਚਾਰਾ ਬੋਲਣ ਦਾ ਤਾਂ ਚੀਕਾਂ ਮਾਰਦਾ ਸੀ ਕੱਲ ਇਹ। ਫਿਰ ਅਸੀਂ ਇਹਦਾ ਆਹ ਲੱਤ
ਅੱਛਾ ਜੀ।
ਫਿਰ ਵੀਰੇ ਇਹਦੇ ਟੀਕਾ ਲਾਇਆ, ਫਿਰ ਇਹਦੇ ਵੀਰੇ ਬੋਬਰਨ ਦੇ ਦੋ ਇੰਜੈਕਸ਼ਨ ਲਾਏ।
ਧੋ ਕੇ ਇੱਥੋਂ ਇਹਦੀ ਮਾਲਿਸ਼ ਕਰਕੇ ਭਾਜੀ ਨੇ ਟੀਕੇ ਲਾਏ।
ਉਸ ਤੋਂ ਬਾਅਦ ਇਹਨਾਂ ਨੇ ਰੋਟੀ ਰੋਟੀ ਖਾਧੀ। ਪਹਿਲਾਂ ਕੱਲ ਪਰਸੋਂ ਲਾਇਆ, ਫਿਰ ਕੱਲ ਲਾਇਆ ਵੀਰੇ। ਫਿਰ ਇਹਨਾਂ ਨੇ ਰੋਟੀ ਰੋਟੀ ਖਾਧੀ, ਕਹਿੰਦੇ ਹੁਣ ਅਸੀਂ ਸੈੱਟ ਆ ਥੋੜਾ, ਜਾਣੀ ਕਿ ਉੱਠ ਖੜਦੇ ਹੁਣ।
ਮੈਂ ਮੈਂ
ਹੁਣ ਬਾਪੂ ਪਹਿਲਾਂ ਕੋਈ ਨਸ਼ਾ ਵੀ ਕਰਦਾ ਸੀ? ਡੋਡੇ ਡਾਡੇ ਖਾਂਦਾ ਸੀ?
ਮੈਂ ਕਦੇ ਰੋਟੀ ਨਹੀਂ ਖਾਈ।
ਹੈਂ? ਗੋਲੀ ਗਾਲੀ ਖਾਂਦਾ ਸੀ ਕੋਈ ਗੋਲੀ?
ਉਹ ਦੱਤਾ ਨਾ ਕੁਛ ਇਹ ਦੱਤਾ ਖਾ
ਕਰਦਾ।
ਤਮਾਕੂ ਤੋਂ ਬਿਨਾਂ ਹੋਰ ਕੋਈ ਨਸ਼ਾ ਨਹੀਂ?
ਉਹ ਕੋਲ ਇੱਕ ਰੋਟੀ ਇੱਕ ਤੰਬਾਕੂ।
ਹੂੰ
ਹੁਣ ਤਾਂ ਕੁਛ
ਹੂੰ
ਇਹ ਅੱਜ ਤੋਂ ਪਹਿਲਾਂ ਹੀ ਹਫਤਾ ਤੁਰਦਾ ਫਿਰਦਾ ਸੀਗਾ,
ਨਹੀਂ, ਤਮਾਕੂ ਤਮੂਕੂ ਵੀ ਨਹੀਂ ਖਾਂਦਾ।
ਮੇਰੇ ਮੈਂ
ਅੱਛਾ ਜੀ।
ਮੰਗ ਕੇ ਜਿੱਦਾਂ ਮਤਲਬ ਕਹਿ ਦੇਣਾ ਵੀਰੇ ਰੋਟੀ ਖਾਣੀ ਹੈ, ਸਾਡੇ ਵਰਗਿਆਂ ਨੇ ਦੇ ਦਿੱਤੀ।
ਹਾਂਜੀ ਚਾਰ ਦਿਨ ਪਹਿਲਾਂ ਪਚੱਤਰ ਕਿਲੋਮੀਟਰ ਦਾ ਪਚੱਤਰ
ਹਫਤਾ ਕੁ ਹੋ ਗਿਆ ਤੇ ਗਰਦਨ 'ਚ ਕੋਈ ਫਾਲਟ ਪੈ ਗਿਆ, ਇਹ ਉੱਠਦਾ ਨਹੀਂ ਪਿਆ ਸੀਗਾ।
ਆ ਦੇਖੋ ਆ ਬਾਊ
ਐਡੇ ਐਡੇ ਮੋਟੇ ਸੀ ਪੱਟ, ਮੋਰਨੀਆਂ ਵੀ ਪਾਈਆਂ ਸੀ ਮੋਰਨੀਆਂ। ਬਾਪੂ ਫਿਰ ਤੂੰ ਬੱਚਿਆਂ ਨੂੰ ਛੱਡ ਕੇ ਇੱਧਰ ਕਾਹਤੋਂ ਤੁਰਿਆ ਫਿਰਦਾ?
ਦਿਹਾੜੀ ਦਿਹਾੜੀ ਕਰਦੇ ਹਾਂ।
ਘਰੇ ਕਦੋਂ ਗਿਆ ਸੀ?
और बहुत सब लोग के चार पाँच दिन चार चार दिन हो गए
ਕਦੋਂ ਗਿਆ ਸੀ ਘਰੇ? ਵੀ ਇੰਨੇ ਇੰਨੇ ਮਹੀਨਿਆਂ ਤੋਂ ਕਿਵੇਂ ਵਿਚਾਰੇ ਰੋਟੀ ਖਾਂਦੇ ਹੁਣ?
क्या कर रहे हैं?
ਹੈਂ?
हाँ
ਫੋਨ ਨੰਬਰ ਹੈਗਾ ਉਹਨਾਂ ਦਾ? ਫੋਨ ਨੰਬਰ
फोन नंबर कब तक पता
ਯਾਦ ਨਹੀਂ?
हम पता
ਤੇ ਧੀਰੇ ਧੀਰੇ ਦਾ ਨੰਬਰ ਹੈਗਾ? ਧੀਰਾ ਸਰਪੰਚ ਧੀਰਾ ਹੁਣ ਹੁਣ ਛੱਜੂ ਆ ਕਿ ਧੀਰਾ ਵਾ?
ये भी तेरे को है।
ਇਹ ਪੁਰਾਣੇ ਸਰਪੰਚ ਦਾ ਨਾਂ ਲਿਆ ਤੂੰ। ਠੀਕ, ਉੱਠ ਕੇ ਬੈਠ ਮਾੜਾ ਜਿਹਾ, ਬੈਠਾ ਬਾਪੂ ਨੂੰ ਮਾੜਾ ਜਿਹਾ।
ਵੀਰੇ ਧੌਣ ਤੇ ਉਹ
हाँ
ਕੋਈ ਨਾ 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 ਕੋਈ ਨਾ।
ਥੱਲੇ ਪਾ
ਇੱਥੇ ਮੋਢੇ ਨੂੰ ਹੱਥ ਪਾ ਲਾ ਪੁੱਤ।
ये ठीक है जी, बहुत अच्छे
ਠੀਕ ਆ ਗੁਲਾਬ ਸਿਆਂ, ਫਿਕਰ ਨਹੀਂ ਕਰਨਾ।
ज़्यादा दिक्कत लगी तो दिक्कत लगी क्या सही है।
ਹਾਂ ਆ ਰਿਹਾ ਮੁੰਡੇ ਨੇ ਟੀਕੇ ਲਾਏ ਆ ਨਾ, ਆ ਬਾਈ ਨੇ ਲਾਏ ਟੀਕੇ ਤੇਰੇ, ਇਹਨੇ ਲਾਏ ਸੀ ਨਾ। ਹੂੰ ਕੋਈ ਨਾ ਬਾਪੂ ਫਿਕਰ ਨਾ ਕਰ, ਬਾਬਾ ਨਾਨਕ ਮਿਹਰ ਕਰੂਗਾ। ਅਸੀਂ ਤੈਨੂੰ ਲੈਣ ਆਏ ਆ, ਤੂੰ ਸਾਡੇ ਨਾਲ ਚੱਲੇਗਾ? ਆਪਾਂ ਚੱਲਦੇ ਆ ਉੱਥੇ, ਤੇਰਾ ਇਲਾਜ ਵੀ ਹੋਊਗਾ ਤੇ ਰੋਟੀ ਪਾਣੀ ਵੀ ਵਧੀਆ ਮਿਲੂਗਾ ਤੈਨੂੰ। ਠੀਕ ਆ? ਕੋਈ ਨਾ, ਤੇਰੇ ਘਰੇ ਵੀ ਗੱਲ ਕਰਾਂਗੇ, ਤੇਰੇ ਮੁੰਡਿਆਂ ਦਾ ਵੀ ਇਲਾਜ ਕਰਾਵਾਂਗੇ, ਉਹਨਾਂ ਨੂੰ ਵੀ ਦਵਾਈ ਦਵਾਵਾਂਗੇ।
थोड़ा फोन सारा ले लीजिए सारा मेडिकल में सारा फोन ला लिए, फोन लगे नहीं।
ਹੂੰ ਹੂੰ ਲੱਗਿਆ ਨਹੀਂ?
चार बारी गया मेडिकल, कोई बोले जा चंडीगढ़ का पर्चा दिला
ਹੂੰ ਕਿੱਥੇ?
इसमें शिवल में
ਸਿਵਲ ਚ?
बोला चंडीगढ़ का पर्चा एक लाख रुपये लगा
ਅੱਛਾ, ਉਹ ਕਿਹਨੇ ਲਾਇਆ ਸੀ?
ना एक लाख है सही वो छोटे में छोटे।
ਹੂੰ ਕੋਈ ਨਾ ਬਾਪੂ, waheguru ਮਿਹਰ ਕਰਨਗੇ। ਤੂੰ ਸਾਡੇ ਪਿਓ ਵਰਗਾ ਵਾ। ਆਪਾਂ ਚੱਲਦੇ ਆਂ, ਲੱਤ ਦਾ ਵੀ ਆਪਰੇਸ਼ਨ ਹੋ ਜਾਊਗਾ ਤੇ ਲੱਤ ਜਮਾਂ ਹੀ ਟੁੱਟ ਗਈ।
ਇਹ ਤਾਂ ਅਸੀਂ ਗੱਤੇ ਪਾ ਕੇ ਨਾ ਜੀ, ਇਹ ਟੁੱਟੀ ਹੋਈ ਹੈ।
ਹਾਂ
ਇਹ ਗੱਤੇ ਪਾ ਕੇ ਨਾ ਅਸੀਂ ਉੱਦਾਂ ਇਹਨੂੰ ਗਰਮੈਸ਼ ਦੇਣ ਲਈ ਨਾ।
ਹਾਂ ਤਾਂ ਹੱਡੀ ਵਿੱਚ ਕੜ ਕੜ ਕਰਦੀ ਹੈ ਹੱਡੀ।
ਹਾਂ ਜੀ, ਹੱਡੀ ਟੁੱਟੀ ਹੋਈ ਹੈ।
ਪਹਿਲਾਂ ਵੀਰੇ ਥੋੜਾ ਹੀ, ਬਾਅਦ ਚ ਨਾ ਜਦੋਂ ਭਾਰ ਦਿੱਤਾ ਬਾਪੂ ਨੇ, ਪਹਿਲਾਂ ਥੋੜਾ ਹੀ ਜਦੋਂ ਭਾਰ ਦਿੱਤਾ ਨਾ ਬਾਪੂ ਨੇ, ਥੋੜਾ ਜੈਕ ਚਲਾਏ
ਇਹਨੂੰ ਪਹਿਲੇ ਦਿਨ ਹੀ ਅਸੀਂ ਬਾਬੇ ਨੂੰ ਪੁੱਛਿਆ ਵੀ ਸੀਗਾ।
ਹੂੰ ਕੜਾਕੇ ਜਮਾਂ ਹੀ ਜਰਕ ਗਏ।
ਉੱਠਿਆ, ਉਦੋਂ ਇੱਕਦਮ ਹੋ ਗਿਆ ਇਹ। ਹਾਂਜੀ, ਪਹਿਲਾਂ ਥੋੜੀ ਸੀਗੀ ਜਿੱਦਾਂ।
ਕੋਈ ਨਾ ਬਾਪੂ, ਆਪਾਂ ਚੱਲਦੇ ਆਂ, ਠੀਕ ਆ? ਹੋਰ ਕੋਈ ਦੱਸ ਗੱਲ, ਜੇ ਕਿਸੇ ਨਾਲ ਕੋਈ ਗੱਲ ਕਰਨੀ ਹੋਵੇ। ਤੇਰੀ ਭੈਣ ਹੈ ਕੋਈ? ਭੈਣ ਭੈਣ ਵਿਆਹੀ ਕਿੱਥੇ ਆ?
मैं बाबू नहीं है, अकेला अकेला बाप था
ਹੂੰ ਤਾਏ ਚਾਚੇ ਦੇ ਪੁੱਤ ਤਾਂ ਹੋਣਗੇ ਹੀ।
कौन कौन बड़े ਉਹ ਸਾਲ ਉਹ ਤਾਂ ਦੂਜੇ ਵਾਰ ਦਾ
ਭੂਆ ਮਾਮੇ ਦਾ ਪੁੱਤ ਕੋਈ?
ਉਹ ਕੋਈ ਮੈਂ ਦੋ ਸਾਲ ਮੈਂ ਤੇ ਜੀਂਦ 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 ਦਾ ਪ੍ਰਤੀ ਜੀਂਦ ਲਵਾ
ਨਾਨਕੇ ਕਿਹੜੇ ਪਿੰਡ ਸੀ ਤੇਰੇ? ਹੈਂ, ਜੀਂਦ ਸ਼ਹਿਰ 'ਚ?
ਕੰਮ ਦਾ
ਕਿਹੜਾ ਪਿੰਡ?
ਕਟਕੜ।
ਅਟਕੜ। ਤੇ ਤੇਰਾ ਪਿੰਡ ਹੈਗਾ ਦਰੌਦੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਗੁਲਾਬ ਸਿੰਘ, ਪਿੰਡ ਦਰੌਦੀ, ਜ਼ਿਲ੍ਹਾ ਜੀਂਦ, ਹਰਿਆਣਾ। ਪਹਿਲਾਂ ਤਾਂ ਪੰਜਾਬ ਹੀ ਸੀਗਾ ਤੇ ਪੰਜਾਬੀਆਂ ਦੀ ਬਹੁਤ ਗਿਣਤੀ ਆ ਉੱਥੇ। ਜੀਂਦ ਜ਼ਿਲ੍ਹੇ 'ਚ ਵੀ ਬਹੁਤ ਸਾਰੇ ਪੰਜਾਬੀ ਭਰਾ ਰਹਿੰਦੇ ਨੇ ਸਾਡੇ, ਤੇ ਗੁਲਾਬ ਸਿੰਘ ਉਸੇ ਇਲਾਕੇ ਦਾ ਰਹਿਣ ਵਾਲਾ। ਪਰ ਅੱਜ ਤੁਸੀਂ ਦੇਖੋ ਜਿੱਥੇ ਪਿਆ ਵਾ, ਇਹ ਲੁਧਿਆਣੇ ਦੀ ਸਬਜ਼ੀ ਮੰਡੀ ਆ। ਜਲੰਧਰ ਬਾਈਪਾਸ ਤੋਂ ਜਦੋਂ ਸਲੇਮ ਟਾਬਰੀ ਤੋਂ ਇੱਧਰ ਨੂੰ ਮੁੜਦੇ ਆ, ਲੁਧਿਆਣੇ ਸਬਜ਼ੀ ਮੰਡੀ ਦੇ ਵਿੱਚ ਇਹ ਬਾਪੂ ਪਿਆ। ਕਈ ਦਿਨਾਂ ਦੀ ਸਮੱਸਿਆ ਚੱਲਦੀ, ਧੌਣ ਦੀ ਕੋਈ ਨਾੜ ਦੀ ਪ੍ਰੋਬਲਮ ਆ। ਬਾਪੂ ਇੱਥੇ ਹੀ ਘੁੰਮਦਾ ਸੀ, ਇੱਥੇ ਹੀ ਪੈ ਜਾਂਦਾ ਸੀਗਾ, ਕੋਈ ਦੇਣ ਦਾ ਹੀ ਰੋਟੀ ਖਾ ਲੈਂਦਾ ਸੀ। ਇੱਥੇ ਪਏ ਦੇ ਹੀ ਲੱਤ ਦੇ ਉੱਤੋਂ ਦੀ ਕੋਈ ਗੱਡੀ, ਜਿਵੇਂ ਕੋਈ ਛੋਟਾ ਹਾਥੀ ਜਾਂ ਕੋਈ ਛੋਟੀ ਟੈਂਪੂ ਵਗੈਰਾ, ਕੋਈ ਗੱਡੀ ਚੜ੍ਹ ਗਈ।
ਚਾਹ ਪੁੱਛ ਲੈ ਪੀਣੀ
ਆ ਜਾ ਬਾਈ, ਦੇ ਦੇ ਦੇ, ਤੇ ਲੱਤ ਦੀ ਹੱਡੀ ਟੁੱਟ ਗਈ।
ਦੇ ਦੀ ਯਾਰ।
ਇੱਕ ਤਾਂ ਪਹਿਲਾਂ ਹੀ ਮਰਨ ਨੂੰ ਫਿਰਦਾ ਸੀ ਵਿਚਾਰਾ, ਬਿਮਾਰ ਸੀ, ਠੀਕ ਨਹੀਂ ਸੀ, ਉੱਤੋਂ ਦੀ ਗੱਡੀ ਚੜ੍ਹ ਗਈ। ਪਰ ਧੰਨਵਾਦ ਆ, ਇੱਥੇ ਫੇਰ ਵੀ ਕੁਝ ਚੰਗੇ ਲੋਕ ਨੇ ਜਿਹੜੇ ਆਪਣਾ ਫਰਜ਼ ਨਿਭਾਈ ਜਾਂਦੇ ਨੇ। ਆ ਹੁਣ ਬਾਈ ਚਾਹ ਵਾਲੀ ਰੇਹੜੀ ਵਾਲਾ ਵਾ, ਉਹ ਚਾਹ ਲੈ ਆਇਆ, ਨਾਲ ਮੱਠੀ ਲੈ ਆਇਆ।
ਹੱਥੋਂ ਮਤਲਬ ਸਾਰੇ ਮੁੰਡਿਆਂ ਤੋਂ ਜਿੰਨਾ ਕੁ ਹੁੰਦਾ ਸੀ ਨਾ ਅਸੀਂ ਕਰੀ ਜਾਂਦੇ।
ਹੂੰ, ਤੁਸੀਂ ਯੂਨੀਅਨ ਵਾਲੇ ਹੋ ਬਾਈ?
ਹਾਂਜੀ, ਸਾਰੇ ਇੱਥੇ ਹੀ।
ਨਹੀਂ ਨਹੀਂ, ਇੱਥੇ ਸਾਰੇ ਮੁੰਡੇ ਭਾੜਾ ਭੂੜਾ ਕੰਮ ਕਰਦੇ।
ਯਾਨੀ ਗੱਡੀਆਂ ਵਾਲੇ ਕਹਿ ਸਕਦੇ ਹਾਂ, ਡਰਾਈਵਰ ਨੇ, ਕਿਉਂਕਿ ਸਬਜ਼ੀ ਮੰਡੀ ਚੋਂ ਹਰ ਰੋਜ਼ ਸਬਜ਼ੀਆਂ ਇੱਧਰ ਉੱਧਰ ਪੰਜਾਬ 'ਚ ਸਪਲਾਈ ਹੁੰਦੀਆਂ।
ਹਾਂਜੀ, ਡਰਾਈਵਰ ਹੀ ਆ ਅਸੀਂ ਸਾਰੇ।
ਰੋਟੀ ਇਹਦੀ ਅਜੇ ਵੀ ਇੱਕ ਟਾਈਮ ਦੀ ਟੰਗੀ ਪਈ ਹੈ ਜੀ ਉੱਥੇ, ਖਾਧੀ ਨਹੀਂ ਇਹਨਾਂ ਨੇ ਅੱਜ ਦੁਪਹਿਰੇ।
ਤੇ ਇਹ ਸਾਰੇ ਵੀਰ ਇੱਥੇ ਨੇੜੇ ਹੀ ਬੈਠੇ ਆ। ਤੁਸੀਂ ਦੇਖਿਆ ਇੱਥੇ ਵੀਰਾਂ ਦੀ ਸੱਥ ਬਣਾਈ ਹੋਈ ਹੈ, ਜਿਵੇਂ ਬੈਠੇ ਤਾਸ਼ ਖੇਡ ਲਈ ਜਾਂ ਹੋਰ ਜਦੋਂ ਗੇੜਾ ਆ ਗਿਆ ਗੇੜਾ ਲਾ ਲਿਆ। ਇਹ ਬਾਈ ਰੋਟੀ ਖਵਾਉਂਦੇ ਰਹੇ। ਇੱਕ ਗੱਲ ਅਸੀਂ ਹੋਰ ਕਲੀਅਰ ਕਰਨੀ ਚਾਹੁੰਦੇ ਹਾਂ, ਵੈਸੇ ਪੰਜਾਬ ਦੇ ਵਿੱਚ ਬਹੁਤ ਥਾਵਾਂ ਤੇ ਜਾਈਦਾ ਸੀ ਜਿੱਥੇ ਕੋਈ ਸੜਕ ਤੇ ਲਵਾਰਸ ਪਿਆ ਨਾ ਮਰੀਜ਼, ਯਾਨੀ ਕਿ ਪਝੱਤਰ ਪਰਸੈਂਟ ਮਰੀਜ਼ ਨੂੰ ਡਰਾਈਵਰ ਭਰਾ ਸੰਭਾਲ ਰਹੇ ਹੁੰਦੇ ਆ, ਪਝੱਤਰ ਪਰਸੈਂਟ। ਜਿੱਥੇ ਵੀ ਜਾਂ ਕੋਈ ਆਟੋ ਦਾ ਡਰਾਈਵਰ ਆ, ਚਾਹੇ ਕੋਈ ਟੈਂਪੂ ਯੂਨੀਅਨ ਆ, ਚਾਹੇ ਕੋਈ ਟਰੱਕ ਯੂਨੀਅਨ ਆ, ਚਾਹੇ ਕੋਈ ਬੱਸਾਂ ਦੇ ਡਰਾਈਵਰ ਕੰਡਕਟਰ ਨੇ, ਚਾਹੇ ਟੈਕਸੀ ਸਟੈਂਡ ਨੇ, ਇਨੋਵਾ ਗੱਡੀਆਂ ਜਾਂ ਹੋਰ ਦੂਜੀਆਂ ਮਹਿੰਗੀਆਂ ਗੱਡੀਆਂ ਵੀ ਆ, ਮੋਸਟਲੀ ਪਝੱਤਰ ਪਰਸੈਂਟ ਥਾਵਾਂ ਤੇ ਨਾ ਡਰਾਈਵਰ ਭਾਈਚਾਰਾ ਅੱਗੇ ਆ ਜਾਂਦਾ। ਡਰਾਈਵਰ ਭਾਈਚਾਰਾ ਬਾਂਹ ਫੜਦਾ ਫੜਦਾ ਕਿਸੇ ਨਾ ਕਿਸੇ। ਤੇ ਇੱਕ ਹੋਰ ਇਹਦੇ ਨਾਲ ਜੁੜਿਆ ਹੋਇਆ ਤੱਥ ਆ, ਤੇ ਇੱਕ ਡਰਾਈਵਰ ਭਾਈਚਾਰੇ ਦੇ ਵਿੱਚੋਂ ਜ਼ਿਆਦਾਤਰ ਬੰਦੇ, ਕਿਉਂਕਿ ਸਾਰੀ ਜ਼ਿੰਦਗੀ ਟਰੱਕਾਂ ਤੇ ਕੱਢੀ ਹੁੰਦੀ ਆ ਬਾਹਰ, ਤੇ ਪਰਿਵਾਰ ਦੇ ਨਾਲ ਕਈ ਵਾਰ ਰਿਲੇਸ਼ਨ ਇਦਾਂ ਦੇ ਬਣ ਜਾਂਦੇ ਆ ਬੱਚਿਆਂ ਨਾਲ, ਜਾਂ ਬੱਚੇ ਹੁੰਦੇ ਨਹੀਂ, ਵਿਆਹ ਨਹੀਂ ਕਰਾਏ ਹੁੰਦੇ। ਬਹੁਤ ਸਾਰੇ ਮੈਂਬਰ ਇਦਾਂ ਦੇ ਜਿਹੜੇ ਟਰੱਕਾਂ ਦੇ ਜਾਂ ਹੋਰ ਡਰਾਈਵਰ ਨੇ, ਬੁਢਾਪੇ 'ਚ ਜਾ ਕੇ ਉਹਨਾਂ ਨੂੰ ਕੋਈ ਵੀ ਨਹੀਂ ਸਾਂਭਦਾ, ਉਹਨਾਂ ਦੀ ਹਾਲਤ ਮਾੜੀ ਹੁੰਦੀ ਆ ਬਹੁਤ ਵਿਚਾਰਿਆਂ ਦੀ। ਸਾਡੇ ਕੋਲੇ ਬਹੁਤ ਸਾਰੇ ਇਦਾਂ ਦੇ ਪਰਿਵਾਰਕ ਮੈਂਬਰ ਨੇ, ਪਰ ਡਰਾਈਵਰ ਭਰਾਵਾਂ ਦੀ ਇੱਕ ਚੰਗੀ ਗੱਲ ਇਹ ਆ ਵੀ ਇਹ ਦੁੱਖ ਸੁੱਖ 'ਚ ਹਾਮੀ ਬਣਦੇ ਆ ਲੋੜਵੰਦਾਂ ਦੇ। ਬਹੁਤ ਥਾਵਾਂ ਤੇ ਉਦਾਹਰਨ ਮਿਲਦੀ ਆ। ਅੱਜ ਇੱਥੇ ਵੀ ਯੂਨੀਅਨ, ਇੱਥੇ ਵੀ ਸਬਜ਼ੀ ਮੰਡੀ 'ਚ ਵੀ, ਤੇ ਆ ਡਰਾਈਵਰ ਭਰਾ ਰਲ ਕੇ ਬਾਪੂ ਨੂੰ, ਚਾਹੇ ਵੀਹ ਦਿਨ ਹੋਰ ਪਿਆ ਰਹਿੰਦਾ ਬਾਪੂ, ਵੀਹ ਦਿਨ ਨੂੰ ਹੋਰ ਰੋਟੀ ਖਵਾਈ ਜਾਂਦੇ, ਸੌ ਸੌ ਦੋ ਦੋ ਸੌ ਰੁਪਈਆ ਪਾ ਕੇ ਕੋਈ ਮਾੜਾ ਮੋਟਾ ਉਪਰਾਲਾ ਵੀ ਕਰ ਲੈਂਦੇ ਆ ਜਿੰਨੇ ਕੁ ਜੋਗੇ ਹੁੰਦੇ ਆ। ਪਰ ਹੁਣ ਬਾਪੂ ਦੀ ਹਾਲਤ ਇੰਨੀ ਮਾੜੀ ਆ, ਬਾਪੂ ਨੂੰ ਹਸਪੀਟਲ 'ਚ ਐਡਮਿਟ ਹੋਣ ਦੀ ਲੋੜ ਆ, ਬਾਪੂ ਦੀ ਲੱਤ ਦਾ ਆਪਰੇਸ਼ਨ ਹੋਣ ਦੀ ਲੋੜ ਆ, ਬਾਪੂ ਨੂੰ ਇੱਕ ਸਾਫ਼ ਸੁਥਰੇ ਮਾਹੌਲ ਦੇ ਵਿੱਚ ਰਹਿਣ ਦੀ ਜ਼ਰੂਰਤ ਆ। ਹੁਣ ਜੇ ਇੱਕ ਆਮ ਬੰਦਾ, ਜਿਵੇਂ ਹੁਣ ਡਰਾਈਵਰ ਵੀਰ ਇਕੱਠੇ ਹੋ ਕੇ ਇਹਨੂੰ ਸਿਵਲ ਹਸਪੀਟਲ ਦਾਖਲ ਵੀ ਕਰਾਇਆ ਆਉਂਦੇ ਆ, ਤਾਂ ਸਿਵਲ ਵਾਲੇ ਆਪਰੇਸ਼ਨ ਉਹਨਾਂ ਨੇ ਕੀ ਕਰਨਾ, ਐਡਮਿਟ ਵੀ ਨਹੀਂ ਕਰਨਾ ਇਹਨੂੰ। ਬਾਪੂ ਦੱਸਦਾ ਵਾ ਗਿਆ ਵੀ ਸੀਗਾ ਨੇ ਸਿਵਲ।
ਗਏ ਸੀ ਜੀ, ਭੇਜਿਆ ਸੀਗਾ। ਲੈ ਕੇ ਆਇਆ ਵਾ।
ਹੂੰ
ਬਾਪੂ ਸਿਵਲ ਵਾਲਾ ਦੱਸ ਦਿਓ ਇਹਨਾਂ ਨੂੰ ਕਿੱਦਾਂ ਛੱਡ ਗਏ।
तीन बार तीन बार गए, तीन बार गए, तीन बार।
ਹਾਂਜੀ,
ਕੀ ਕਹਿੰਦੇ ਬਾਪੂ ਉਹ?
अरे बोले पैसे है कि पैसे मैं पैसे तेरा तेरा बाप का बोला बाप भी नहीं।
ਹੂੰ
अच्छा बोले
ਜਿਹੜਾ ਰਾਤ ਨੂੰ ਛੱਡ ਕੇ ਗਏ ਸੀ ਬਾਪੂ, ਉਹ ਵੀ ਦੱਸ ਦਿਓ ਇਹਨਾਂ ਨੂੰ।
अच्छा दर्शन कर रहे हैं। मैं बोला तेरी छुट्टी है, तेरा पर्चा वाला लेकर चंडीगढ़ का, चंडीगढ़ का पर्चा करा दिया, चंडीगढ़ का मैं मेरे को कराया करूँगा।
ਹੂੰ ਹੂੰ ਹੂੰ
फिर आड़ा रात रात छुट्टी
ਇੱਥੇ ਛੱਡ ਕੇ ਆਪ ਹੀ ਉਹ ਕਾਰੇ ਤੇ ਹੱਥ ਉਹਦੇ 'ਚ ਬਿਠਾ ਕੇ ਟੈਂਪੂ 'ਚ। ਦੇਖੋ, ਅੱਗੇ ਵੀ ਅਸੀਂ ਅਕਸਰ ਆਪਣੀ ਵੀਡੀਓ 'ਚ ਗੱਲ ਕਰਦੇ ਰਹਿੰਦੇ ਹਾਂ, ਅਸੀਂ ਕੋਈ ਮਾੜਾ ਚੰਗਾ ਨਹੀਂ ਕਿਸੇ ਨੂੰ ਕਹਿੰਦੇ, ਪਰ ਸਿਸਟਮ ਨੂੰ ਮਾੜਾ ਕਹਿਣਾ ਸਾਡਾ ਫਰਜ਼ ਆ ਜਿੱਥੇ ਸਿਸਟਮ ਮਾੜਾ ਵਾ।
अच्छा जी।
ਦੇਖੋ, ਸਿਵਲ ਹਸਪੀਟਲ 'ਚ ਬਾਪੂ ਨੂੰ ਲੈ ਕੇ ਗਏ ਵੀਰ, ਦਾਖਲ ਕਰਾਤਾ। ਸਿਵਲ ਹਸਪੀਟਲ ਦੇ ਵਿੱਚੋਂ ਪਟਿਆ ਇਹਨੂੰ ਚੰਡੀਗੜ੍ਹ ਜਾਂ ਪਟਿਆਲੇ ਰੈਫਰ ਕੀਤਾ ਜਾ ਰਿਹਾ। ਹੁਣ ਇਹਦੀ ਲੱਤ ਦਾ ਆਪਰੇਸ਼ਨ ਹੋਣਾ, ਇੱਥੇ ਵੀ ਤਾਂ ਸਰਜਰੀ, ਜੇ ਹੁਣ ਲੁਧਿਆਣੇ ਐਡਾ ਵੱਡਾ ਹਸਪੀਟਲ ਆ, ਜੇ ਉੱਥੇ ਲੱਤ ਤੇ ਪਲਾਸਟਰ ਵੀ ਨਹੀਂ ਲਾ ਸਕਦੇ, ਫਿਰ ਐਡਾ ਵੱਡਾ ਹਸਪਤਾਲ ਕਾਹਦੇ ਵਾਸਤੇ ਖੋਲ੍ਹਿਆ ਹੋਇਆ ਵਾ?
ਇੱਥੇ ਵੀ ਕਰ ਸਕਦੇ ਪਰ ਕੀਤਾ ਨਹੀਂ ਇਹਨਾਂ ਨੇ।
ਫਿਰ ਬਾਪੂ ਦੀ ਕੋਈ ਮੇਜਰ ਸਰਜਰੀ ਨਹੀਂ ਹੋਣੀ ਵੀ ਇਹਦੀ ਕੋਈ ਹਾਰਟ ਦੀ ਬਾਈਪਾਸ ਸਰਜਰੀ ਹੋਣੀ ਆ ਜਾਂ ਕੋਈ ਕਿਡਨੀਆਂ ਟਰਾਂਸਪਲਾਂਟ ਹੋਣੀ ਆ। ਇਹਨੂੰ ਇੱਥੇ ਰੱਖ ਕੇ ਦਸ ਦਿਨ ਦਾਖਲ ਕਰਕੇ ਇਹਦੇ ਪਲਾਸਟਰ ਲੱਗ ਜਾਂਦਾ, ਇਹਨੇ ਉੱਠ ਕੇ ਤੁਰਨ ਜੋਗਾ ਹੋ ਜਾਣਾ ਸੀ, ਇਹਨੇ ਆਪਣੇ ਆਪ ਨੂੰ ਸਾਂਭਣ ਜੋਗਾ ਹੋ ਜਾਣਾ ਸੀ। ਕਿੱਡੀ ਦੁੱਖ ਦੀ ਗੱਲ ਆ। ਚਲੋ ਨਹੀਂ ਕੀਤਾ, ਕੋਈ ਗੱਲ ਨਹੀਂ, ਰੈਫਰ ਕਰਤਾ ਚੰਡੀਗੜ੍ਹ, ਕੋਈ ਗੱਲ ਨਹੀਂ। ਇਹ ਜਾਣ ਜੋਗਾ ਹੈ ਨਹੀਂ ਸੀ ਚੰਡੀਗੜ੍ਹ, ਇਹਦੇ ਕੋਲ ਕਿਰਾਇਆ ਨਹੀਂ ਸੀ ਗੱਡੀ ਦਾ, ਕੋਈ ਗੱਲ ਨਹੀਂ। ਪਰ ਇਹਨੂੰ ਟੈਂਪੂ 'ਚ ਬਿਠਾ ਕੇ ਦੁਬਾਰਾ ਵਾਪਸ ਇੱਥੇ ਲਾਹ ਗਏ। ਕੌਣ? ਜੇ ਪੁੱਛੀਏ ਜਾ ਕੇ ਉੱਥੇ, ਉਹ ਕਹਿਣਗੇ ਜੀ ਅਸੀਂ ਤਾਂ ਲਾਹ ਕੇ ਨਹੀਂ ਆਂਦਾ, ਇਹ ਤਾਂ ਆਪੇ ਹੀ ਚਲਿਆ ਗਿਆ ਸੀ। ਲੱਤਾਂ ਵੱਢੀਆਂ ਵਾਲਾ ਬੰਦਾ ਵੀ ਤੁਰ ਕੇ ਕਹਿੰਦੇ ਚਲਿਆ ਗਿਆ
ਉਹਦੀ ਬੱਕਰੀ ਕੱਢ ਗਿਆ, ਬੱਕਰੀ ਕੱਢ ਗਿਆ।
ਧੱਕੇ ਨਾਲ।
ਕਿਸ਼ਕਾ ਕਿਸ਼ਕਾ ਬੱਕਰੀ
ਕਿਹਨੇ? ਡਾਕਟਰ ਸੀ ਆਪ ਜਾਂ ਜਿਹੜੇ ਸਫਾਈ ਕਰਮਚਾਰੀ ਸੀ?
ਨਹੀਂ ਕਰ ਇੱਕ ਬੱਕਰੀ
ਬਾ ਉਹਨਾਂ ਨੇ ਉਹ ਸਫਾਈ ਕਰਮਚਾਰੀਆਂ ਨੂੰ ਮੂਹਰੇ ਲਾ ਦਿੰਦੇ ਆ। ਉਹਨਾਂ ਨੂੰ ਵੀ ਸਾਡੀ ਬੇਨਤੀ ਆ ਭਰਾਵੋ, ਇੱਕ ਦਿਨ ਤੁਸੀਂ ਵੀ ਬਿਮਾਰ ਹੋ ਜਾਓਗੇ ਕਿਸੇ ਦਿਨ, ਜੇ ਤੁਹਾਡੇ ਨਾਲ ਕੋਈ ਇਦਾਂ ਦੇ ਕਦੇ ਹਾਲਾਤ ਬਣ ਜਾਣ ਯਾਰ ਬਾਈ, ਤੁਹਾਡੇ ਨਾਲ ਵੀ ਐਂ ਕਰਨਗੇ ਫਿਰ। ਇਹ ਤਾਂ ਇਹ ਕਿਸੇ ਦੇ ਫਿਰ ਉਹ ਨਹੀਂ ਹੈਗੇ ਬਾਈ, ਆਪਣੇ ਸਾਰਿਆਂ ਨਾਲ ਹੀ ਐਂ ਕਰਨਾ, ਤੁਸੀਂ ਨਾ ਕਰੋ ਬਾਈ। ਜਿਹੜਾ ਥੱਲੇ ਵਾਲਾ ਤਬਕਾ ਸਾਡਾ ਭਰਾ ਨੇ, ਸਫਾਈ ਕਰਮਚਾਰੀ ਨੇ, ਵਾਰਡ ਬੁਆਏ ਨੇ, ਤੁਸੀਂ ਮਨਾ ਕਰ ਦਿਓ। ਆਟੋ ਚਾਲਕ ਨੇ ਬਾਈ, ਤੁਹਾਨੂੰ ਦੋ ਚਾਰ ਸੌ ਰੁਪਏ ਕਿਤੋਂ ਹੋਰ ਕਮਾਇਆ ਜਾਊਗਾ ਯਾਰ।
ਇੱਥੇ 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 ਹੱਥ
ਤੁਸੀਂ ਤੁਸੀਂ ਇਦਾਂ ਦੇ ਬੰਦਿਆਂ ਦਾ ਪਾਪ ਕਾਹਤੋਂ ਲੈਂਦੇ ਆ ਬਾਈ? ਕਿੰਨੇ ਹੀ ਬੰਦੇ ਸਾਨੂੰ ਮਿਲਦੇ ਆ ਪਟਿਆਲੇ ਰਜਿੰਦਰਾ ਹਸਪੀਟਲ ਤੋਂ, ਆਟੋ ਵਾਲੇ ਰਾਤ ਨੂੰ ਲਾਹ ਕੇ ਬਾਪੂ ਨੂੰ ਵਿਚਾਰੇ ਨੂੰ, ਕੀੜੇ ਪਏ ਹੋਏ ਲੱਤਾਂ 'ਚ, ਉਹਦੇ ਗਲਿਆ ਹੋਇਆ ਜਮਾ, ਪਿੰਡ ਦੇ ਪੁਲ ਥੱਲੇ ਸਿੱਟ ਗਏ। ਉੱਤੇ ਹੀ ਲਾਲ ਰੰਗ ਦਾ ਕੰਬਲ ਪਿਆ, ਉਹਦੇ ਉੱਤੇ ਲਿਖਿਆ ਹੋਇਆ ਹਸਪੀਟਲ ਦਾ ਨਾਂ ਰਜਿੰਦਰਾ ਹਸਪੀਟਲ। ਤੇ ਉਹ ਉਹਨੂੰ ਕੁੱਤੇ ਖਾ ਜਾਣੇ ਸੀ ਰਾਤ ਨੂੰ ਕੁੱਤੇ। ਉਹਦੀਆਂ ਦੋਨੇ ਲੱਤਾਂ ਹੈ ਨਹੀਂ ਸੀ ਬੰਦੇ ਦੀਆਂ। ਜਦੋਂ ਹਸਪੀਟਲ ਤੇ ਜਾ ਕੇ ਪੁੱਛਿਆ, ਕਹਿੰਦੇ ਜੀ ਇਹ ਭੱਜ ਗਿਆ। ਉਹ ਭਰਾਵੋ, ਉਹਦੀਆਂ ਲੱਤਾਂ ਹੀ ਹੈ ਨਹੀਂ ਦੋਨੇ, ਉਹ ਕਿਵੇਂ ਭਾਜੂ? ਇਹੀ ਇਲਜ਼ਾਮ ਇਹਦੇ ਤੇ ਲੱਗਿਆ ਨਾ ਵੀ ਆਪ ਹੀ ਚਲਿਆ ਗਿਆ ਜੀ ਇਹ ਤਾਂ। ਹਾਂਜੀ,
ਵੀਰੇ ਇਹ ਗਏ ਸੀਗੇ ਨਾ, ਇਹਨਾਂ ਦੇ ਉੱਤੇ ਧੋਣ ਤੇ ਕੁਝ ਹੋਇਆ ਹੋਇਆ ਵਾ, ਉਹਦਾ ਇਲਾਜ ਕਰਾਉਣ ਗਏ ਸੀਗੇ।
ਹੂੰ
ਤੇ ਜਦੋਂ ਇਹਨੂੰ ਵੀਰੇ ਸੱਟ ਕੇ ਗਏ ਆ ਨਾ, ਉਸ ਤੋਂ ਬਾਅਦ ਗੱਡੀ ਚੜੀ ਇਹਨਾਂ ਦੀ ਲੱਤ ਤੇ।
ਯਾਨੀ ਯਾਰ
ਅੱਛਾ, ਬਾਅਦ ਚ ਲੱਤ ਟੁੱਟੀ ਆ।
ਸ਼ਨੀਵਾਰ ਲੱਤ ਟੁੱਟੀ ਹੈ ਜੀ ਇਹਨਾਂ ਦੀ, ਆ ਜਿਹੜਾ ਸ਼ਨੀਵਾਰ ਪਰਸੋਂ ਗਿਆ।
ਹਾਂਜੀ, ਬਾਅਦ ਚ ਸ਼ਨੀਵਾਰ ਟੁੱਟੀ ਹੈ ਲੱਤ ਵੀਰੇ ਇਹਨਾਂ ਦੀ, ਪਰਸੋਂ। ਹਾਂਜੀ, ਇਹਨੂੰ ਸੱਟ ਗਏ ਆ, ਜਦੋਂ ਇਹ ਪਿਆ ਨਾ, ਇਹ ਦਰਦ ਨਾਲ ਬਹੁਤ ਜ਼ਿਆਦਾ ਚੀਕਾਂ ਮਾਰ ਰਿਹਾ ਸੀਗਾ।
ਦੇਖੋ,
ਆਹ ਚੀਜ਼ ਤੋਂ ਇਹ ਜ਼ਿਆਦਾ ਤੜਫਦਾ ਸੀਗਾ ਜੀ।
ਇੱਥੋਂ ਇੱਥੇ ਕੁਝ ਹੋਇਆ ਵਾ ਵੀ ਆਹ ਚੀਜ਼ ਨਹੀਂ, ਇਹ ਨਾ ਬੜੀਆਂ ਚੀਕਾਂ ਮਾਰਦਾ ਸੀਗਾ।
ਇਸ ਚੀਜ਼ ਦਾ ਤਾਂ ਪਤਾ ਨਹੀਂ ਜੀ ਹੁਣ ਇਹਦੇ ਸੱਟ।
ਅੱਛਾ ਗੱਠ ਜੀ ਬਣੀ ਪਈ ਆ।
ਯਾਰ ਫਲ ਗਿਆ ਬਹੁਤ ਮੈਂ ਵੀਹ ਸਾਲ ਹੋ ਗਏ ਮੈਂ ਖਤਮ ਹੋ ਗਿਆ।
ਹਾਂਜੀ ਹਾਂਜੀ, ਇੱਥੋਂ ਕਰਕੇ ਹੋਇਆ ਕੁਝ। ਉਸ ਤੋਂ ਬਾਅਦ ਇਹ ਚੀਕਾਂ ਮਾਰਦਾ ਸੀ, ਉਦੋਂ ਗੱਡੀ ਚਾੜ ਗਏ ਵੀਰੇ।
अब ਠੀਕ ਇਹ ਕਾ ਦੋ ਤੇ ਤਿੰਨ ਹੋ।
ਪ੍ਰੋਬਲਮ ਹੋਰ ਆਈ ਹੈ ਕੋਈ ਧੌਣ ਦੀ, ਉਹਦੇ ਕਰਕੇ ਪਿਆ ਸੀ ਇੱਥੇ। ਇੱਥੋਂ ਹਸਪਤਾਲ ਭੇਜਤਾ ਇਹਨਾਂ ਨੇ, ਹਸਪਤਾਲ ਵਾਲੇ ਵਾਪਸ ਇੱਥੇ ਲਾ ਗਏ, ਇੱਥੇ ਪਏ ਦੀ ਲੱਤ ਤੇ ਗੱਡੀ ਚੜ੍ਹ ਗਈ।
ਹਾਂਜੀ,
ਤੇ ਜੇ ਘੱਟੋ ਘੱਟ ਹਸਪਤਾਲ ਰਹਿ ਜਾਂਦਾ, ਘੱਟੋ ਘੱਟ ਆਹ ਕੰਮ ਤਾਂ ਨਾ ਹੁੰਦਾ ਇਹਦੇ ਨਾਲ।
ਚੀਕਾਂ ਮਾਰਿਆ ਸੀ ਵੀਰੇ ਦਰਦ ਨੂੰ, ਬਹੁਤ ਜ਼ਿਆਦਾ ਰੌਲਾ ਪਾ ਰਹੇ ਸੀ।
ਇਹ ਤਾਂ ਵੀਰ ਜੀ ਪਰਸੋਂ ਦਾ ਬਹੁਤ ਰੌਲਾ ਪਾ ਰਹੇ, ਤਾਂ ਕਰਕੇ ਸਾਨੂੰ ਵੀ ਤਾਂ ਪਤਾ ਲੱਗਾ ਇਹਦੀ ਲੱਤ ਟੁੱਟੀ ਹੈ, ਨਹੀਂ ਤੇ
ਇਹਨਾਂ ਨੇ ਦੋ ਬਿਸਕੁਟਾਂ ਦੇ ਵੀਰੇ ਦੋ ਦਿਨ ਕੱਢੇ ਇਹਨਾਂ ਨੇ। ਜਦੋਂ ਇਹਨਾਂ ਦੇ ਇੰਜੈਕਸ਼ਨ
ਬਾਈ ਉਹਨੇ
ਪਤਾ ਵੀ ਨਹੀਂ ਲੱਗਾ।
ਲਾਇਆ ਉਦੋਂ ਬਾਅਦ ਰੋਟੀ ਖਾ
ਦੱਸਦੇ ਦੋ ਇੰਜੈਕਸ਼ਨ ਬਰੂਫਨ ਦੇ ਲਾਏ ਆ, ਉਦੋਂ ਬਾਅਦ ਮਾੜਾ ਦਰਦ ਘਟਿਆ, ਫੇਰ ਰੋਟੀ ਖਾਧੀ ਇਹਨੇ।
ਰੋਟੀ ਖਾ ਨਹੀਂ ਤਾਂ ਦੋ ਤਿੰਨ ਦਿਨ ਵੀਰੇ ਇਹਨਾਂ ਨੇ ਦੋ ਬਿਸਕੁਟਾਂ ਦੀ ਕੱਢੀ।
ਦੋ ਰੋਟੀਆਂ ਜੀ ਇਹਨਾਂ ਨੇ ਕੱਲ ਖਾਧੀਆਂ ਵਾ, ਅੱਜ ਦੀਆਂ ਉੱਥੇ ਇਹਨਾਂ ਦੀਆਂ ਏਦਾਂ ਹੀ ਪਈਆਂ ਹੋਈਆਂ ਜੀ।
ਨਹੀਂ, ਸਵੇਰੇ ਜਦੋਂ ਮੈਂ ਆਇਆ ਨਾ ਉਦੋਂ ਕਹਿੰਦੇ
ਬਾਪੂ ਗੱਡੀ ਚਲਾ ਲੈਣਾ ਤੂੰ? ਟਰੱਕ ਡਰਾਈਵਰ ਨਹੀਂ ਹੈਗਾ, ਲੇਬਰ ਹੀ ਕਰਦਾ ਸੀ,
ਪੱਲੇਦਾਰੀ ਕਰ ਦਿੰਦੇ ਕਹਿੰਦੇ।
ਪੱਲੇਦਾਰੀ ਹੈ।
ਦੁੱਧ ਕੱਢਣਾ ਕੰਮ ਡੈਰੀ ਨੇ
ਦੁੱਧ ਵੀ ਕੱਢ ਲੈਣਾ ਮੱਝਾਂ ਦਾ, ਡੈਰੀ ਦੇ ਵਿੱਚ ਕੰਮ ਕੀਤਾ, ਇੱਥੇ ਲੁਧਿਆਣੇ ਵੀ ਕੀਤਾ ਡੈਰੀ 'ਚ ਕੰਮ।
ਰੋਜ਼ ਬਣਾ
ਚੱਲ ਫਿਰ ਚੱਲੀਏ ਹੁਣ ਬਾਪੂ, ਉੱਠ ਕੇ ਨਾ ਚਲੋ।
ਚੱਕਣਾ ਪੈਣਾ।
ਕਰਿਓ ਜੀ ਅਰਦਾਸ ਸਰਦਾਰ ਬਾਪੂ ਗੁਲਾਬ ਸਿੰਘ ਜੀ ਵਾਸਤੇ। ਬਾਪੂ ਗੁਲਾਬ ਸਿੰਘ ਨੂੰ ਮਹਾਰਾਜ ਤੰਦਰੁਸਤੀਆਂ ਬਖਸ਼ੇ। ਅਮਨ ਕਿੱਥੇ ਅੱਗੇ ਹੋ ਸ਼ੀਨੇ?
ਘੁਮਾ ਦੋ ਘੁਮਾ ਦੋ।
ਪੈਂਤੀ ਚੌਂਤੀ ਪੈਂਤੀ ਕਿਲੋ ਦਾ ਰਹਿ ਗਿਆ ਗੁਲਾਬ ਸਿੰਘ ਵਿਚਾਰਾ।
ਇਹ ਆਪਦੇ ਮੂੰਹੋਂ ਦੱਸਦੇ ਜੀ ਅੱਸੀ ਪਚਾਸੀ ਕਿਲੋ ਭਾਰ ਸੀ ਕਹਿੰਦੇ ਮੇਰੇ।
ਬਾਪੂ ਇਸ਼ਾਰੇ ਨਾਲ ਦੱਸਦਾ ਵੀ ਪੱਟ ਮੇਰੇ ਐਡੇ ਐਡੇ ਮੋਟੇ ਪੱਟ ਸੀ, ਕਹਿੰਦਾ ਮੇਰੇ, ਐਂ ਦੱਸਦਾ, ਕਹਿੰਦਾ ਇੰਨੇ ਇੰਨੇ ਮੋਟੇ ਸੀ ਪੱਟ।
ਦਲੇਰੀ ਬੜੀ ਆਈ, ਇੰਨੀ ਲੱਤ ਟੁੱਟੀ ਆਈ
ਉਹ ਇਹ ਉਹ ਤੁਹਾਡੀ ਪੱਠੇ ਲੱਭਦਾ, ਤੁਹਾਡੀ ਪੱਠੇ,
ਇਹ ਆ ਸ਼ਨੀਵਾਰ ਕੁੜੀ ਭਾਈ ਦਾ।
ਹੈਂ,
ਉਹ ਤੁਹਾਡੀ ਪੱਠੇ ਦੀ
ਪਹਿਲਾਂ ਸਹੀ ਸੀਗਾ, ਮੰਗ ਕੇ ਅਸੀਂ।
ਟਰਾਲੀ ਪੱਠੇ ਨਹੀਂ ਵੱਢ ਲੈਣਾ ਦੋ ਘੰਟਿਆਂ 'ਚ?
ਉਹ ਸੁਣਾ ਹਾਂ ਪੀਸਨਾ ਛੋਟਾ ਪੀਸਨਾ।
ਵੀਹ ਮੱਝਾਂ ਚੋ ਲੈਣਾ ਬਾਪੂ ਕਹਿੰਦਾ ਮੈਂ, ਤੇ ਟਰਾਲੀ ਪੱਠਿਆਂ ਦੀ ਵੱਢ ਲੈਣਾ ਕਹਿੰਦਾ ਮੈਂ ਦੋ ਘੰਟਿਆਂ 'ਚ।
ਤਕੜਾ ਸੀ ਸਰੀਰ ਤਾਂ ਹੀ ਤਾਂ
ਤੇ ਅੱਜ ਗੁਲਾਬ ਸਿੰਘ ਕੱਖੋਂ ਹੌਲਾ ਹੋਇਆ ਪਿਆ ਬਾਈ। ਅੱਜ ਗੁਲਾਬ ਸਿੰਘ ਸਾਨੂੰ ਸਵਾਲ ਪੁੱਛਦੇ ਆ ਵੀ ਕੀ ਅਸੀਂ ਇਨਸਾਨ ਆ? ਕੀ ਅਸੀਂ ਆਪਣੀ ਬਚੀ ਖੁਚੀ ਇਨਸਾਨੀਅਤ ਦੀ ਮਾੜੀ ਮੋਟੀ ਵੀ ਜ਼ਿੰਮੇਵਾਰੀ ਨਿਭਾ ਰਹੇ ਆ ਕਿ ਨਹੀਂ ਨਿਭਾ ਰਹੇ? ਕੀ ਅਸੀਂ ਗੁਲਾਬ ਸਿੰਘ ਦੇ ਦੁਸ਼ਮਣ ਆ? ਕੀ ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਆ? ਕੀ ਅਸੀਂ ਮੱਸੇ ਰੰਗੜ ਦੇ ਵਾਰਸ ਆ? ਅਹਿਮਦ ਸ਼ਾਹ ਅਬਦਾਲੀ ਦੇ ਵਾਰਸ ਆ? ਬਾਬਰ ਦੇ ਵਾਰਸ ਆ? ਜਾਂ ਭਗਤ ਪੂਰਨ ਸਿੰਘ ਜੀ ਦੇ ਵਾਰਸ ਆ? ਇਹ ਸਵਾਲ ਪੁੱਛ ਰਿਹਾ ਬਾਪੂ ਗੁਲਾਬ ਸਿੰਘ ਵੀ ਪੰਜਾਬ ਵਾਲਿਓ
ਬਿੱਲੂ ਭਾਜੀ।
ਤੁਸੀਂ ਵਾਰਸ ਕਿਹਦੇ ਹੋ? ਜੇ ਅੱਜ ਗੁਲਾਬ ਸਿੰਘ ਦੀ ਇਹ ਹਾਲਤ ਆ, ਉਹ ਦਿਨ ਦੂਰ ਨਹੀਂ
ਵੱਡੇ ਵਾਲੇ ਲਿਆ।
ਗੁਲਾਬ ਸਿੰਘ ਵਰਗੇ ਹੋਰ ਬਹੁਤ ਰੁਲਣਗੇ ਜੇ ਅੱਜ ਨਾ ਨਾ ਮੌਕਾ ਸਾਂਭਿਆ, ਅੱਜ ਨਾ ਨਾ ਵਕਤ ਨੂੰ ਨੱਥ ਪਾਈ, ਸਮਾਂ ਇਸੇ ਹਾਲਾਤਾਂ 'ਚ ਲੈ ਆਊ ਸਾਨੂੰ ਵੀ। ਬਸ ਸਮਝਣ ਤੇ ਮੰਨਣ ਦੀ ਗੱਲ ਆ। ਸਮਝਣਾ ਇਹ ਆ ਵੀ ਇਹ ਸਾਡਾ ਬਾਪ ਆ, ਮੰਨਣਾ ਇਹ ਆ ਵੀ ਇਹ ਸਾਡਾ ਖੂਨ ਆ, ਇੱਕ ਪਿਓ ਦੇ ਪੁੱਤ ਆ ਅਸੀਂ। ਬਸ ਸਮਝਣ ਤੇ ਮੰਨਣ ਦੀ ਗੱਲ ਆ ਭਾਈ। ਜੇ ਮੰਨੀਏ ਤਾਂ ਸ਼ਰਮ ਬਹੁਤ ਆਉਂਦੀ ਹੈ, ਜੇ ਸਮਝੀਏ ਤਾਂ ਜ਼ਿੰਮੇਵਾਰੀ ਸਾਡੀ ਵੀ ਬਣਦੀ ਹੈ। ਜੇ ਮੰਨੀਏ ਤਾਂ ਬਾਪੂ ਆ, ਜੇ ਸਮਝੀਏ ਤਾਂ ਸਾਡਾ ਹੀ ਆ। ਸਾਨੂੰ ਕੀ ਆ, ਅਸੀਂ ਕੀ ਲੈਣਾ, ਕੌਣ ਆ, ਛੱਡ ਪਰਾਂ।
ਆਹ ਸ਼ਿਆ ਕਰੀ।
ਇਹ ਕੋਈ ਸ਼ਰਾਬੀ ਹੋਊ, ਇਹ ਕੋਈ ਗੋਲੀਆਂ ਖਾਂਦਾ ਹੋਊ, ਇਹ ਕੋਈ ਨਸ਼ੇੜੀ ਹੋਊ। ਉਹ ਭਾਈ ਕਨ੍ਹਈਆ ਜੀ ਨੇ ਤਾਂ ਦੁਸ਼ਮਣਾਂ ਦੇ ਵੀ ਮੱਲਮ ਪੱਟੀਆਂ ਕੀਤੀਆਂ ਭਰਾਵੋ। ਉਹਨਾਂ ਨੇ ਤਾਂ ਜਿਹੜੇ ਸਾਡੇ ਗਾਟੇ ਵੱਢ ਰਹੇ ਸੀ ਨਾ, ਉਹਨਾਂ ਦੇ ਗੁੱਟਾਂ ਤੇ ਵੀ ਪੱਟੀਆਂ ਕੀਤੀਆਂ। ਜਿਹੜੇ ਮਾੜੇ ਤਕੜੇ ਹੁੰਦੇ ਸੀ, ਛੁਰਾ ਮਾਰਦੇ ਸੀ ਢਿੱਡ 'ਚ ਪਿਆ ਦੇ ਖੜੇ ਦੇ ਪਏ ਪਏ ਵੀ ਵੱਢ ਦਿੰਦੇ ਸੀ ਬੰਦਿਆਂ ਸਾਨੂੰ, ਪਰ ਉਹਨਾਂ ਨੂੰ ਵੀ ਜਲ ਛਕਾਇਆ ਵੀ ਹੋ ਤਕੜਾ। ਕੋਈ ਨਾ, ਸਾਡਾ ਫਰਜ਼ ਆ, ਅਸੀਂ ਆਪਦਾ ਨਿਭਾ ਰਹੇ ਹਾਂ, ਤੇਰਾ ਜੋ ਤੂੰ ਆਪ ਨਿਭਾ ਲਾ। ਅਸੀਂ ਇਹਨਾਂ ਦੇ ਕਿਹੜੇ ਪਾਸੇ ਖੜੇ ਆ? ਅਸੀਂ ਮੱਸੇ ਰੰਗੜ ਵਾਲੇ ਪਾਸੇ ਖੜੇ ਆ ਕਿ ਭਾਈ ਕਨ੍ਹਈਆ ਜੀ ਵਾਲੇ ਪਾਸੇ ਖੜੇ ਆ? ਇਹ ਸੋਚਣਾ ਸਾਨੂੰ ਪੈਣਾ, ਇਹ ਸਮਝਣਾ ਸਾਨੂੰ ਪੈਣਾ। ਬਹੁਤ ਬਹੁਤ ਧੰਨਵਾਦ ਬਾਈ, ਸ਼ੁਕਰੀਆ ਬਾਈ ਸਾਰਿਆਂ ਦਾ ਜਿਨ੍ਹਾਂ ਨੇ ਵੀ ਬਾਪੂ ਨੂੰ ਰੋਟੀ ਪਾਣੀ ਖਵਾਇਆ, ਦਵਾਈ ਦਾਰੂ ਦਵਾਈ। ਬਹੁਤ ਬਹੁਤ ਧੰਨਵਾਦ ਬਾਈ ਸਾਰਿਆਂ ਦਾ। ਧੰਨਵਾਦ ਵੀਰੇ, ਜਿਉਂਦਾ ਵਸਦਾ ਰਹੇ।
ਉਹਨਾਂ ਦੇ ਬਾਬੇ ਨੂੰ ਦੇ।
ਠੀਕ ਹੈ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਾਪੂ ਲੱਤ ਇਕੱਠੀ ਕਰ ਲੈ, ਇਹਦੇ ਥੱਲੇ ਨਾ ਕੰਬਲ ਜਿਹਾ ਰੱਖ ਦੇ, ਲੱਤ ਲਟਕ ਰਹੀ ਹੈ ਨਾ। ਹਾਂ, ਇੱਥੇ ਰੱਖ ਦੇ ਲੱਤ।
ਠੀਕ ਆ ਫਿਰ ਹੈ।
ਆ ਆ ਜਾਓ, ਕੋਈ ਗੱਲ ਨਹੀਂ, ਆਇਓ।
ਆਈ ਆਈ ਜੀ, ਕੋਈ ਗੱਲ ਨਹੀਂ, ਠੀਕ ਹੋ।
ਇੱਦਾਂ ਤਾਂ ਭਾਜੀ ਹੋ ਗਏ ਸੀਗੇ, ਇਹਨਾਂ ਨੂੰ ਹਫ਼ਤਾ ਕੁ ਹੋ ਗਿਆ ਆ। ਪਹਿਲਾਂ ਲੈ ਕੇ ਗਏ ਸੀਗੇ ਆਪਣੇ ਸਿਵਲ ਹਸਪੀਟਲ ਤੋਂ ਆਏ ਉਹ ਇੱਥੇ ਨਾ ਵੀਰੇ, ਇੱਥੇ ਛੱਡ ਗਏ ਰਾਤ ਨੂੰ ਇਹਨਾਂ ਨੂੰ, ਤੇ ਰਾਤ ਦੇ ਸਮੇਂ ਲਾ ਗਏ ਇਹਨਾਂ ਨੂੰ।
ਅੱਛਾ ਜੀ।
ਤੇ ਇਹਨਾਂ ਦੇ ਉੱਪਰ ਨਾ ਕੋਈ ਰਾਤ ਨੂੰ ਪਤਾ ਨਹੀਂ ਲੱਗਾ ਗੱਡੀ ਵੀ ਕੋਈ ਉਹ ਕਰ ਗਿਆ। ਜਦੋਂ ਸਾਨੂੰ ਪਤਾ ਲੱਗਾ ਫਿਰ ਅਸੀਂ ਇਹਨਾਂ ਦਾ ਕੀਤਾ ਹਨਾ ਇਲਾਜ, ਫਿਰ ਤੁਹਾਨੂੰ ਫੋਨ ਕੀਤਾ ਸੀ ਦੋ ਦੋ ਕੁ ਵਾਰ ਹਨਾ।
ਜੀ।
ਫਿਰ ਇਹਦਾ ਭਾਜੀ ਜਿੰਨਾ ਕੁ ਹੁੰਦਾ ਸੀਗਾ ਅਸੀਂ ਟੀਕੇ ਵਗੈਰਾ ਲਾ ਕੇ ਇਹਨਾਂ ਦਾ ਥੋੜਾ ਕੀਤਾ।
ਤੇ ਹੁਣ ਤੁਹਾਡੇ ਸਾਹਮਣੇ ਹੀ ਹੈ ਭਾਈ।
ਹੈ ਕੌਣ ਨੇ, ਕਿੱਥੋਂ ਦੇ ਰਹਿਣ ਵਾਲੇ?
ਇਹ ਪਤਾ ਨਹੀਂ ਭਾਜੀ ਕਿੱਥੋਂ ਆਏ ਨੇ ਕਿੱਥੋਂ ਨਹੀਂ।
ਹਾਂ।
ਇਹ ਤਾਂ ਇੱਥੇ ਨਾ ਦਰਦ ਨਾਲ ਬਹੁਤ ਜ਼ਿਆਦਾ ਯਾਨੀ ਕਿ ਵੀ ਉਹ ਕਰ
ਇਹ ਦਸ ਪੰਦਰਾਂ ਦਿਨ ਹੋ ਗਏ ਇਹਨਾਂ ਨੂੰ ਪਿਆ।
ਆ ਜਾਓ, ਨਾਲ ਹੀ ਆ ਜਾਓ।
ਰਹੇ ਸੀਗੇ, ਦਰਦ ਨਾਲ ਯਾਨੀ ਕਿ ਚੀਕਾਂ ਮਾਰ ਰਹੇ ਸੀਗੇ।
ਅੱਛਾ ਜੀ।
ਫਿਰ ਇਹਨਾਂ ਦੇ ਅਸੀਂ ਇੰਜੈਕਸ਼ਨ ਲਾਇਆ ਬੋਵਰਨ ਦਾ, ਉਹ ਲਾਏ ਦੋ, ਉਹਨਾਂ ਨਾਲ ਹੁਣ ਕਾਫੀ ਇਹਨਾਂ ਨੂੰ ਫਰਕ ਸੀਗਾ।
ਹੂੰ ਹੂੰ। ਹੂੰ।
ਤੇ ਉਸ ਤੋਂ ਬਾਅਦ ਭਾਜੀ ਕੋਈ ਇਹਨਾਂ ਦੀ ਲੱਤ ਤੇ ਨਾ ਗੱਡੀ ਚੜਾ ਗਿਆ ਜੀ।
ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ
ਇਹਨਾਂ ਦੀ ਗਰਦਨ।
ਇੱਥੇ ਮੰਡੀ ਮੰਡੀ ਆਏ ਨੂੰ ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ?
ਇਹ ਹਫ਼ਤਾ ਕੁ ਹੋ ਗਿਆ, ਹਫ਼ਤਾ ਕੁ ਹੋ ਗਿਆ।
ਮਤਲਬ ਇੱਥੇ ਲਾ ਕੇ ਗਏ, ਉਸ ਤੋਂ ਬਾਅਦ ਹੀ ਆਏ ਮੈਂ।
ਭਾਜੀ ਇੱਥੇ ਲਾ ਕੇ ਚਲੇ ਗਏ, ਮੁੜ ਕੇ ਕੋਈ ਨਹੀਂ ਆਇਆ ਇਹਨਾਂ ਨੂੰ, ਨਾ ਚੱਕਣ ਆਇਆ ਕੋਈ ਨਾ ਦੇਖਣ ਆਇਆ ਜੀ।
ਅੱਛਾ।
ਇੱਥੇ ਭਾਜੀ ਫਰੈਂਡ ਆ ਮੇਰਾ, ਉਹਨੇ ਦੱਸਿਆ ਸੀਗਾ ਵੀ ਆਪਣਾ ਬਾਪੂ ਜੀ ਇੱਥੇ ਇੱਦਾਂ ਪਏ ਹੋਏ ਦਸ ਕੁ ਦਿਨ ਤੋਂ, ਅਤੇ ਤਾਂ ਫਿਰ ਸਾਡੇ ਨੌਨ ਦੇ ਵਿੱਚ ਆਏ ਸੀਗੇ ਵੀ ਹਾਂ ਵੀ ਪਤਾ ਲੱਗਾ ਜੀ ਸਾਨੂੰ।
ਅੱਛਾ ਜੀ, ਕੀ ਹਾਲਾਤ ਦੇਖੇ ਸੀਗੇ ਬਾਪੂ ਦੇ ਤੁਸੀਂ ਇੱਧਰ ਆ ਗਏ?
ਹਾਲਾਤ ਭਾਜੀ ਬਹੁਤ ਮਾੜੇ ਸੀਗੇ, ਖੜ੍ਹੇ ਵੀ ਨਹੀਂ ਹੋ ਪਾਉਂਦੇ ਸੀਗੇ ਅਤੇ ਨਾ ਰੋਟੀ ਪਾਣੀ ਖਾਂਦੇ ਸੀ ਬਿਲਕੁਲ ਵੀ, ਅਤੇ ਬਸ ਇੱਦਾਂ ਹੀ ਬਹੁਤ ਹਾਲਾਤ ਮਾੜੇ ਸੀਗੇ ਇਹਨਾਂ ਦੇ।
ਹੂੰ। ਜੀ। ਅੱਛਾ ਜੀ।
ਬਾਪੂ ਗੁਲਾਬ ਸਿੰਘ ਜੀ ਨੂੰ ਅਸੀਂ ਲੈ ਆਏ ਜੀ supneya da ghar. ਬਸ ਬਾਪੂ ਦਾ ਇਸ਼ਨਾਨ ਪਾਣੀ ਕਰਾ ਕੇ ਬਾਪੂ ਜੀ ਨੂੰ ਹਸਪੀਟਲ ਦਾਖਲ ਕਰਾਵਾਂਗੇ ਜੀ। ਬਸ ਅਰਦਾਸ ਕਰਿਓ ਬਾਪੂ ਗੁਲਾਬ ਸਿੰਘ ਜੀ ਜਿਹੜੇ ਉੱਠ ਕੇ ਬੈਠ ਜਾਣ, ਉੱਠ ਕੇ ਤੁਰ ਪੈਣ, ਉੱਠ ਕੇ ਆਪਣੇ ਆਪ ਨੂੰ ਸੰਭਾਲਣ ਯੋਗ ਹੋ ਜਾਣ। ਆਪਣੇ ਬੱਚਿਆਂ ਨੂੰ ਜਿਵੇਂ ਦੱਸਦੇ ਨੇ ਮੇਰੇ ਦੋ ਬੇਟੇ ਆ, ਦੋਨੋਂ ਅਪਸੈਟ ਨੇ, ਦਿਮਾਗ ਹੈ ਨਹੀਂ ਉਹਨਾਂ ਦੇ, ਤੇ ਮੇਰੀ ਘਰ ਵਾਲੀ ਆ ਉਹ ਅੱਖਾਂ ਤੋਂ ਅੰਨੀ ਆ, ਦਿਖਦਾ ਨਹੀਂ ਉਹਨੂੰ, ਤੇ ਬਾਪੂ ਜਾ ਕੇ ਉਹਨਾਂ ਦੀ ਬਾਂਹ ਫੜਨ ਜੋਗਾ ਹੋਵੇ। ਠੀਕ ਹੈ ਨਾ ਬਾਪੂ ਗੁਲਾਬ ਸਿੰਘ? ਜੀਂਦ ਜ਼ਿਲ੍ਹਾ ਤੇ ਪਿੰਡ ਦਰੋਦੀ, ਦਰੋਦੀ ਪਿੰਡ ਦਾ ਹੋ ਗਿਆ।